ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਅੱਜ ਸੰਗਰੂਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਦਿਲਪ੍ਰੀਤ ਸਿੰਘ ਆਈਪੀਐਸ, ਕਪਤਾਨ ਪੁਲਿਸ ਜ਼ਿਲ੍ਹਾ ਸੰਗਰੂਰ ਵੱਲੋਂ ਪ੍ਰੈਸ ਨੂੰ ਇੱਕ ਜਾਣਕਾਰੀ ਦਿੰਦਿਆਂ ਸਮਾਜ ਵਿਰੋਧੀ ਭੈੜੇ ਪੁਰਸ਼ਾਂ ਵਿਰੁੱਧ ਚਲਾਈ ਗਈ ਮੁਹਿੰਮ ਦੌਰਾਨ ਸਫਲਤਾ ਮਿਲਦੀ ਨਜ਼ਰ ਆਈ, ਜਦੋਂ ਥਾਣਾ ਸਾਈਬਰ ਕ੍ਰਾਈਮ ਸੰਗਰੂਰ ਵੱਲੋਂ ਕਰਨਵੀਰ ਕਾਂਸਲ ਪੁੱਤਰ ਅਮਿਤ ਕਾਂਸਲ ਵਾਸੀ ਜ਼ਿਲ੍ਹਾ ਸੰਗਰੂਰ ਨਾਲ ਇੱਕ ਫੇਕ ਟ੍ਰੇਡਿੰਗ ਪਲੇਟਫਾਰਮ ਰਾਹੀਂ ਕਰੀਬ 17,93,000 ਰੁਪਏ ਠੱਗੀ ਮਾਰਨ ਤੋਂ ਵਾਲਾ ਮੋਹਾਲੀ ਦੇ ਇੱਕ ਗਰੋਹ ਦੇ 10 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਗਰੋਹ ਮੈਂਬਰਾਂ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਪ੍ਰੀਤ ਸਿੰਘ ਪੀਪੀਐਸ, ਉਪ ਕਪਤਾਨ ਪੁਲਿਸ ਸੰਗਰੂਰ ਨੇ ਦੱਸਿਆ ਕਿ ਇਸ ਗਰੋਹ ਦੇ ਮੈਂਬਰਾਂ ਵੱਲੋਂ ਕਰਨਵੀਰ ਕਾਂਸਲ ਅਧੀ ਜੋ ਸੰਗਰੂਰ ਨਾਲ WhatsApp group ਜ਼ਰੀਏ ਸੰਪਰਕ ਕਰਕੇ ਸ਼ੇਅਰ ਮਾਰਕੀਟ ਵਿੱਚ ਇਨਵੈਸਟਮੈਂਟ ਕਰਵਾਉਣ ਲਈ ਭਰੋਸਾ ਲਿਆ ਗਿਆ। ਫਿਰ ਉਹਨਾਂ ਨੂੰ ਜਨਵਰੀ 2025 ਤੋਂ ਫਰਵਰੀ 2025 ਤੱਕ ਲਗਾਤਾਰ ਮਦਈ ਪਾਸੋਂ ਪੈਸੇ ਕਿਸ਼ਤਾਂ ਵਿੱਚ ਵੱਖ-ਵੱਖ ਖਾਤਿਆਂ ਵਿੱਚ ਪਵਾਏ ਗਏ। ਫਿਰ ਮਦਈਆਂ ਨੇ ਦਰਖਾਸਤ ਦਿੱਤੀ ਤੇ ਜਿੱਥੇ ਸਾਈਬਰ ਕ੍ਰਾਈਮ ਸੰਗਰੂਰ ਦਰਜ ਰਜਿਸਟਰ ਵਿੱਚ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਠੱਗੀ ਵਿੱਚ ਸ਼ਾਮਲ 10 ਦੋਸ਼ੀਆਂ ਨੂੰ ਸਭ ਜ਼ਬਤ ਕਰ ਲਏ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਰਾਜਸਥਾਨ, ਫਾਜ਼ਿਲਕਾ, ਲੁਧਿਆਣਾ ਤੇ ਪਟਨਾ, ਬਿਹਾਰ, ਗੁਜਰਾਤ, ਉੱਤਰ ਪ੍ਰਦੇਸ਼ ਤੇ ਫਰੀਦਾਬਾਦ, ਹਰਿਆਣਾ ਦੇ ਰਹਿਣ ਵਾਲੇ ਹਨ। ਗ੍ਰਿਫਤਾਰ ਦੋਸ਼ੀਆਂ ਨੇ ਸਵਾਸ ਸਾਈਬਰ ਰੈਕਟ ਦੇ ਵਿੱਚ ਵਰਤੇ ਜਾ ਰਹੇ ਨਿਯਮਤ ਲਿਖੇ ਸਮਾਨ ਬਰਾਮਦ ਕਰ ਲਏ ਗਏ ਹਨ, ਜੋ ਬਹੁਤ ਤਰ੍ਹਾਂ ਦੀ ਸੰਗਰੂਰ ਪੁਲਿਸ ਸਾਈਬਰ ਟੀਮ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕਰਦੇ ਹੋਏ ਮੋਹਾਲੀ ਤੋਂ ਆਪਰੇਟ ਕਰੇ ਹੋ ਰਹੇ ਸਾਈਬਰ ਕ੍ਰਾਈਮ ਨੂੰ ਰੈਕਟ ਨੂੰ ਪਰਦਾਫਾਸ਼ ਕੀਤਾ ਹੈ। ਇਸ ਕਾਮਯਾਬੀ ਹਾਸਲ ਕੀਤੀ ਹੈ। ਦੌਰਾਨ ਪੁਲਿਸ ਰਿਮਾਂਡ ਵਿੱਚ ਗ੍ਰਿਫਤਾਰ ਕੀਤੇ ਦੋਸ਼ੀਆਂ ਪਾਸੋਂ ਉਕਤ ਠੱਗੀ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਨਾਮਜ਼ਦ ਕੀਤੀ ਜਾਵੇਗੀ ਤੇ ਇਹਨਾਂ ਨੂੰ ਰਹਿਣ ਵਾਲੇ ਰੇਡ ਕਰਕੇ ਬਾਕੀ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਹੋਰ ਤਫਤੀਸ਼ ਚੱਲ ਰਹੀ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਸਰ, ਕਿਸ ਤਰ੍ਹਾਂ ਦੀ ਇਹ ਠੱਗੀ ਮਾਰਦੇ ਤੇ ਕਿੱਥੋਂ ਕਿੱਥੋਂ ਆਏ?
ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਮਾੜੇ ਅਨਸਰਾਂ ਖਿਲਾਫ ਸਾਡੀ ਮੁਹਿੰਮ ਜਾਰੀ ਹੈ, ਉਹਦੇ ਵਿੱਚ ਸਾਡੇ ਡੀਐਸਪੀ ਐਚ ਸਰਦਾਰ ਗੁਰਪ੍ਰੀਤ ਸਿੰਘ ਤੇ ਸਾਡੇ SHO cyber cell ma'am Harjeet Kaur, ਇਹਨਾਂ ਨੂੰ ਵੱਡੀ ਸਫਲਤਾ ਜੀ ਮਿਲੀ ਹੈ। ਇਹ ਇੱਕ ਸਾਈਬਰ ਦੀ ਠੱਗੀ ਸੀ ਬੇਸਿਕਲੀ। ਜਿੱਦਾਂ ਅੱਜ ਕੱਲ੍ਹ ਸ਼ੇਅਰ ਮਾਰਕੀਟ ਦੇ ਸੰਬੰਧੀ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲਈ ਕਾਫੀ ਐਪਸ ਪ੍ਰਫੁੱਲਿਤ ਹੋ ਰਹੀ ਹੈ, ਉਹਦੇ ਵਿੱਚੋਂ ਇਹਨਾਂ ਨੇ ਇੱਕ ਜਾਅਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਪੈਸੇ ਉਹ 'ਚ ਪਵਾਉਣੇ ਤੇ ਜਦੋਂ ਲੋਕਾਂ ਨੇ ਉਹ 'ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦਿਓ, ਤਦ ਇਹ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਦੀ ਠੱਗੀ ਵੱਜ ਜਾਂਦੀ ਸੀ। ਇੱਦਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ। ਐਪ ਹੈਗੀ ਜੀ ਐਂਜਲ ਪ੍ਰੋ ਕਰਕੇ ਤੇ ਕਰਨਵੀਰ ਕਾਂਸਲ ਹੈ। ਇਹਨਾਂ ਨੇ 17,93,000 ਰੁਪਇਆ ਟਾਈਮ ਟੂ ਟਾਈਮ ਉਸ ਐਪ 'ਚ ਜਮ੍ਹਾਂ ਕਰਾਇਆ। ਇਹਨਾਂ ਦਾ ਪ੍ਰੋਫਿਟ 45 ਲੱਖ ਰੁਪਇਆ ਸ਼ੋਅ ਹੋ ਰਿਹਾ ਸੀ। ਜਦੋਂ ਇਹਨਾਂ ਨੇ ਕਢਾਣੇ ਚਾਹੇ ਪੈਸੇ ਤੇ ਉਹ ਪੈਸੇ ਨਿਕਲੇ ਨਹੀਂ ਤੇ ਉਸ ਤੋਂ ਬਾਅਦ ਇਹਨਾਂ ਨੇ FIR ਸਾਡੇ ਕੋਲ ਕੰਪਲੇਂਟ ਦਿੱਤੀ ਤੇ ਉਹਦੇ ਤਹਿਤ FIR number 7, ਧਾਰਾ 318 4 61 2 BNS ਥਾਣਾ ਸਾਈਬਰ ਕ੍ਰਾਈਮ ਵਿੱਚ ਰਜਿਸਟਰ ਕੀਤੀ ਗਈ। ਇਸ ਤੋਂ ਬਾਅਦ ਜਦੋਂ ਆਪਾਂ ਦੌਰਾਨੇ ਤਫਤੀਸ਼ ਦੇਖਿਆ ਤੇ ਮਲਟੀਪਲ ਅਕਾਊਂਟਸ, ਮਲਟੀਪਲ ਖਾਤਿਆਂ 'ਚ ਤੇ ਇਹ ਪੈਸੇ ਗਏ ਹੈ। ਇਹਦੇ ਵਿੱਚ ਕਰੀਬ 10 ਦੋਸ਼ੀ ਜੀ ਆਪਾਂ ਗ੍ਰਿਫਤਾਰ ਕੀਤੇ ਹੈ। ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਹੈ, ਇੱਕ ਦੋਸ਼ੀ ਅਬੋਹਰ ਦਾ ਹੈ, ਇੱਕ ਲੁਧਿਆਣੇ ਦਾ ਹੈ, ਇੱਕ ਪਟਨਾ ਦਾ ਹੈ, ਇੱਕ ਗੁਜਰਾਤ ਦਾ ਹੈ, ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਹੈ ਜੀ ਤੇ ਇੱਕ ਦੋਸ਼ੀ ਫਰੀਦਾਬਾਦ ਹਰਿਆਣੇ ਦਾ। ਇਹ ਅੱਠ ਕੁ ਦੋਸ਼ੀ ਮੋਹਾਲੀ ਤੋਂ ਆਪਰੇਟ ਕਰ ਰਹੇ ਸੀ, ਦੋ ਦੋਸ਼ੀ ਜਿਹੜੇ ਹਰਿਆਣੇ ਤੋਂ ਆਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰ ਸਟੇਟ ਰੇਡਾਂ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ। ਬਰਾਮਦਗੀ ਹੈ ਜਿਹੜੀ ਇਹਨਾਂ ਤੋਂ 17 ਕੁ ਮੋਬਾਈਲ ਫੋਨ ਜਿਹੜੇ ਰੈਕੇਟ 'ਚੋਂ ਯੂਜ਼ ਕਰ ਰਹੇ ਸੀ ਤੇ 7-6 ਵੱਖ-ਵੱਖ ਬੈਂਕ ਦੇ ਖਾਤੇ ਜਿਹੜੇ ਆਪਾਂ ਫਰੀਜ਼ ਵੀ ਕਰਾਵਾਂਗੇ, ਅਟੈਚ ਕਰਾਵਾਂਗੇ, ਪੰਜ ATM card ਤੇ ਇੱਕ ਪਾਸਪੋਰਟ ਇਹ ਇਹਨਾਂ ਤੋਂ ਬਰਾਮਦ ਹੋਇਆ। ਮੇਰਾ ਜਿਹੜਾ ਆਮ ਆਪਣੇ ਭੋਲੇ ਭਾਲੇ ਲੋਕ ਹੈ, ਉਹਨਾਂ ਨੂੰ ਇਹੀ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦੀ ਐਪ 'ਚ ਜੇ ਇਨਵੈਸਟ ਕਰੋ, ਉਹਦਾ ਇੱਕ ਵਾਰ ਜਾਂਚ ਜ਼ਰੂਰ ਕਰ ਲਓ ਵੀ ਕੀ ਇਹ ਐਪ ਜੈਨੂਇਨ ਹੈ, ਕੀ ਇਹ ਐਪ ਬਣਦੀ ਹੈ। ਤੇ ਦੂਸਰਾ, ਜੇ ਕੋਈ ਐਪ ਤੁਹਾਨੂੰ WhatsApp ਤੇ ਉਹਦਾ ਡਾਊਨਲੋਡ ਲਿੰਕ ਆਏ, ਉਹ ਪਲੇ ਸਟੋਰ ਤੇ ਨਹੀਂ ਪਈ, ਸਿਰਫ APK ਆਏ, ਤੇ APK ਤੋਂ ਕਦੀ ਐਪ ਆਪਣੇ ਫੋਨ 'ਚ ਡਾਊਨਲੋਡ ਨਾ ਕਰੋ। ਤੇ ਤੀਸਰਾ, ਕਿਸੇ ਸਿਆਣੇ ਬੰਦੇ ਤੋਂ ਹਮੇਸ਼ਾ ਸਲਾਹ ਲੈ ਕੇ ਜਦੋਂ ਵੀ ਇਨਵੈਸਟ ਕਰਨੇ ਆ ਆਪਣੇ ਹਾਰਡ ਅਰਨਡ ਮਨੀ, ਇਸ ਤੋਂ ਸਲਾਹ ਲੈ ਕੇ ਵੀ ਕੀ ਇਹ ਐਪ, ਕੀ ਇਹ ਬੰਦੇ ਜੈਨੂਇਨ ਹੈ, ਉਸ ਤੋਂ ਬਾਅਦ ਹੀ ਆਪਣੇ ਜਿਹੜੀ ਮਿਹਨਤ ਦੀ ਕਮਾਈ ਹੈ ਉੱਥੇ ਲਾਈ ਜਾਏ। ਤੇ ਆਪਾਂ ਤਤਪਰ ਹਾਂ ਜੀ, ਜੇ ਕਿਸੇ ਨਾਲ ਠੱਗੀ ਵੱਜਦੀ ਹੈ ਸਾਈਬਰ ਕ੍ਰਾਈਮ ਦੀ ਤੇ ਸੰਗਰੂਰ ਪੁਲਿਸ ਵੱਧ ਚੜ੍ਹ ਕੇ ਤੁਹਾਡੇ ਨਾਲ ਸਾਥ ਦੇਗੀ ਤੇ ਆਪਾਂ ਟਰਾਈ ਕਰਾਂਗੇ ਤੁਹਾਡੇ ਪੈਸੇ ਰਿਕਵਰ ਹੋਣ। ਧੰਨਵਾਦ ਜੀ।
ਇਹਨਾਂ ਦਾ ਕੋਈ ਪਿਛਲਾ ਰਿਕਾਰਡ, ਕੋਈ ਕੇਸ ਵਗੈਰਾ, FIR ਵਗੈਰਾ?
ਇਹਨਾਂ ਦੀ ਜੀ ਉਹ ਅਗਲੀ ਅਗੇਰੀ ਤਫਤੀਸ਼ ਆਪਾਂ ਲੈ ਕੇ ਆਵਾਂਗੇ।
ਸਰ, ਇਹ ਬੰਦੇ ਆਪਣੇ ਅਕਾਊਂਟ 'ਚ ਪੈਸੇ ਪਾ ਰਹੇ ਸੀ, ਐਂਜਲ ਪ੍ਰੋ ਐਪ ਹੈ, ਫਿਰ ਉਹਦੇ 'ਚ ਆਪ ਇਨਵੈਸਟ ਕਰਦੇ ਸੀ?
ਨਹੀਂ ਜੀ, ਇਹ ਬੇਸਿਕਲੀ ਰੈਕੇਟ ਚੱਲਦਾ ਸੀ, ਆਪਣੇ ਅਕਾਊਂਟਾਂ 'ਚ ਇਨਵੈਸਟ ਪੈਸੇ ਕਿਤੇ ਨਹੀਂ ਹੋ ਰਹੇ ਸੀ, ਉਹ ਸਿੱਧੇ ਇਹਨਾਂ ਦੇ ਅਕਾਊਂਟਾਂ ਦੇ ਥਰੂ ਜਾ ਰਹੇ ਸੀ ਬਸ ਆਪਣੀ।
ਨਹੀਂ, ਜਿਹੜਾ ਬੰਦਾ ਇਹਨਾਂ ਦੇ ਅਕਾਊਂਟ 'ਚ ਪਾ ਰਿਹਾ ਸੀ, ਉਹਨੂੰ ਕਿਵੇਂ ਪਤਾ ਲੱਗਦਾ ਸੀ ਕਿ ਮੇਰੇ ਪੈਸੇ ਇਨਵੈਸਟ ਕੀਤੇ?
ਹਾਂਜੀ, ਉਹਨੂੰ ਉਹ ਐਪ 'ਚ ਰਿਫਲੈਕਟ ਹੋ ਜਾਂਦੇ ਸੀ ਜੀ।
ਕੇਸ ਹੈ।
ਹਾਂਜੀ, ਐਪ 'ਚ ਰਿਫਲੈਕਟ ਹੋ ਜਾਂਦੇ ਸੀ ਵੀ ਤੁਹਾਡੇ ਹੁਣ ਇੰਨੇ ਪੈਸੇ ਐਡ ਹੋ ਗਏ, ਇੰਨਾ ਤੁਹਾਡਾ ਪ੍ਰੋਫਿਟ ਆ ਗਿਆ।
ਇਹ ਸਾਈਬਰ ਸੈੱਲ ਸਾਈਬਰ ਸੈੱਲ ਗੂਗਲ ਨੂੰ ਇਸ ਚੀਜ਼ ਦੀ ਕੰਪਲੇਂਟ ਕਰੇਗਾ।
ਹਾਂਜੀ, ਬਿਲਕੁਲ ਜੀ, ਹੁਣ ਆਪਾਂ ਟਰਾਈ ਕਰਾਂਗੇ ਵੀ ਇਹ ਜਿਹੜੀ ਐਪ ਹੈ ਜੇ ਪਲੇ ਸਟੋਰ ਤੇ ਹਜੇ ਵੀ ਐਕਟਿਵ ਹੈ ਤੇ ਇਹਨੂੰ ਬੰਦ ਕਰਾਏ।
ਐਸਪੀ ਸਾਹਿਬ, ਜਦੋਂ ਤੋਂ 45 ਲੱਖ ਸ਼ੋਅ ਕਰਨ ਲੱਗ ਹੋ ਗਿਆ, 17 ਲੱਖ ਸੀ ਇਨਵੈਸਟ ਕੀਤੇ ਸੀ, ਉੱਥੋਂ ਪਿੱਛੋਂ ਇਹਨਾਂ ਦਾ ਬੜੇ ਅਕਾਊਂਟ ਵਿੱਚ ਪੈਸੇ?
ਨਹੀਂ ਜੀ, ਜਦੋਂ 45 ਲੱਖ ਸ਼ੋਅ ਹੋ ਗਿਆ ਤੇ ਜਿਹੜਾ ਸਾਡਾ ਕੰਪਲੇਨੈਂਟ ਹੈ ਉਹ ਚਾਹੁੰਦਾ ਸੀ ਕਿ ਮੈਂ ਥੋੜ੍ਹੇ ਪੈਸੇ ਵਿਡਰਾਅ ਕਰਾ ਲਾਂ, ਤੇ ਤਦ ਇਹ ਕਹਿੰਦੇ ਵੀ ਤੁਸੀਂ 20% ਹੋਰ ਪੈਸਾ ਜਮ੍ਹਾਂ ਕਰਾਓ ਤੇ ਫਿਰ ਵਿਡਰਾਅ ਕਰਾ ਸਕਦੇ ਹੋ ਤੁਸੀਂ। ਇਹ ਇਹਨਾਂ ਨੇ ਕੰਡੀਸ਼ਨ ਰੱਖੀ, ਉੱਥੋਂ ਉਹਨੂੰ ਸ਼ੱਕ ਪਿਆ, ਉਹ ਸ਼ੱਕ ਦੇ ਆਧਾਰ ਤੇ ਉਹਨੇ ਫਿਰ ਸਾਨੂੰ ਕੰਪਲੇਂਟ ਦਿੱਤੀ ਤਾਂ ਪਤਾ ਲੱਗਾ ਉਹਨਾਂ ਠੱਗੀ ਵੱਜ ਗਈ।
ਦੋਨੋਂ ਚ ਫੜੇ ਹੋਏ ਨੇ ਸਰ, ਐਪ ਜਿਹੜਾ ਖੁਦ ਬਣਾਉਂਦੇ ਨੇ ਜਾਂ?
ਨਹੀਂ, ਇਹ ਐਪ ਡਿਵੈਲਪਰ ਨਹੀਂ ਹੈ ਜੀ, ਇਹ ਤਾਂ ਨਾਰਮਲ ਬੰਦੇ ਆ, ਇਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਐਪ ਦਾ ਕਿੱਦਾਂ ਹੋਏਗਾ। ਇਹ ਜਸਟ ਮਿਡਲਮੈਨ ਹੈ ਤੇ ਜਿਹੜੇ ਲੋਕਾਂ ਤੋਂ ਕਮਿਸ਼ਨ ਦੇ ਤੌਰ ਤੇ ਏਜੰਟੀ ਕਰਦੇ।
ਸਰ, ਕਿੰਨੀ ਕੁ ਏਜ ਦੇ ਇਹ ਲੋਕ ਸੀ?
ਮਧਰੀ ਏਜ ਦੇ ਹੈ ਜੀ, ਨੌਜਵਾਨ ਹੀ ਹੈ, 20 ਤੋਂ 35 ਸਾਲ ਦੀ ਉਮਰ 'ਚ ਹੈ ਦਸਾਂ ਦੇ ਦਸਾਂ।
ਐਜੂਕੇਟਡ?
ਐਜੂਕੇਟਡ ਹੈ ਜੀ, ਗ੍ਰੈਜੂਏਟ ਹੈ ਸਰ।